ਹਰ ਸਾਲ ਡੁੱਬ ਜਾਂਦੇ ਹਾਂ, ਹਰ
ਮਾਨ ਸਾਹਿਬ, ਜਿਹੜੇ ਬੰਨ ਨੇ ਉਹ ਉਹਨਾਂ ਦਾ ਕੀ ਪੱਕੇ ਕੀਤੇ ਜਾਣਗੇ ਜਿਹੜੇ ਕਿ ਜਗ੍ਹਾ ਜਗ੍ਹਾ ਤੋਂ ਬਰੀਚ ਹੋ ਰਹੇ ਆ?
ਅੱਗੇ ਤੋਂ ਕਰਾਂਗੇ, ਇਹਦਾ ਨਾ ਲੋਕਾਂ ਨੂੰ ਪੁੱਛ ਕੇ ਕਰਾਂਗੇ। ਸੈਂਟਰ ਸਰਕਾਰ ਨੂੰ ਮੈਂ ਬੇਨਤੀ ਕਰਦਾ ਕਿ ਸਾਡਾ ਹੱਕ ਹੀ ਦੇ ਦਿਓ। ਹਰੀ ਕ੍ਰਾਂਤੀ ਚਾਹੀਦੀ ਸੀ ਤਾਂ ਅਸੀਂ ਆਪਣੀ ਧਰਤੀ ਵੀ ਪਾਣੀ ਥੱਲੋਂ ਕੱਢ ਕੇ ਖਰਾਬ ਕਰ ਲਈ, ਪਰ ਦੇਸ਼ ਦਾ ਪੇਟ ਭਰਿਆ। ਅੱਜ ਪੰਜਾਬ ਸੰਕਟ 'ਚ ਹੈ।
ਪਹੁੰਚੇ ਹੋ ਜੀ, ਕਿਉਂਕਿ ਵੱਖੋ ਵੱਖ ਇਲਾਕਿਆਂ 'ਚ ਤੁਸੀਂ ਦੌਰਾ ਕਰ ਰਹੇ ਹੋ।
ਸੀਐਮ ਸਾਹਿਬ, ਤੁਹਾਡੀਆਂ ਵੀ ਅੱਖਾਂ 'ਚ ਪਾਣੀ ਆ ਗਿਆ।
ਪੰਜਾਬ ਸੰਕਟ 'ਚ ਹੈ। ਹਰੀ ਕ੍ਰਾਂਤੀ ਚਾਹੀਦੀ ਸੀ ਤਾਂ ਅਸੀਂ ਆਪਣੀ ਧਰਤੀ ਵੀ ਪਾਣੀ ਥੱਲੋਂ ਕੱਢ ਕੇ ਖਰਾਬ ਕਰ ਲਈ, ਪਰ ਦੇਸ਼ ਦਾ ਪੇਟ ਭਰਿਆ। ਅੱਜ ਪੰਜਾਬ ਸੰਕਟ 'ਚ ਹੈ ਕਿ ਸੈਂਟਰ ਸਰਕਾਰ ਨੂੰ ਮੈਂ ਬੇਨਤੀ ਕਰਦਾ ਕਿ ਸਾਡਾ ਹੱਕ ਹੀ ਦੇ ਦਿਓ। ਸਾਡਾ 50,000 ਕਰੋੜ ਰੁਪਈਆ GST ਦਾ ਤੇ ਆਲਮੋਸਟ 8,000 ਕਰੋੜ ਰੁਪਈਆ RDF ਦਾ।
ਸੈਂਟਰ ਹਾਲੇ ਤੱਕ ਨਹੀਂ ਦੇ ਰਿਹਾ ਜੀ ਪੈਸਾ ਜਿਹੜਾ ਤੁਸੀਂ 50,000 ਕਰੋੜ ਦੀ ਮੰਗ ਕਰ ਰਹੇ ਹੋ।
ਚਲੋ ਜੀ, ਕੀ ਕਰੀਏ ਫਿਰ?
ਸਰ, ਰਾਤੀ PM ਦੇ ਨਾਲ ਵੀ ਕੀ ਗੱਲਬਾਤ ਹੋਈ ਹੈ ਜੀ? ਲਗਾਤਾਰ ਚਰਚਾ ਚੱਲ ਰਹੀ ਹੈ।
ਗੱਲਬਾਤ PM ਸਾਹਿਬ ਦਾ ਫੋਨ ਆਇਆ ਸੀ, ਉਹਨੇ ਹਾਲ ਚਾਲ ਪੁੱਛਿਆ।
ਜੀ। ਭਰੋਸਾ ਦਿੱਤਾ ਗਿਆ ਸਰ ਕੋਈ ਮਦਦ ਨੂੰ ਲੈ ਕੇ ਜੀ, ਕਿਉਂਕਿ ਫੰਡ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਅਜੇ ਤੱਕ ਨਹੀਂ ਦਿੱਤਾ ਗਿਆ।
ਦੇਖੋ, ਇਹ ਤਾਂ ਮਦਦ ਤਾਂ ਉਦੋਂ ਮੰਗਾਂਗੇ ਨਾ ਜਦੋਂ ਪਤਾ ਲੱਗੂਗਾ।
ਜੀ।
ਹਜੇ ਤਾਂ ਪਾਣੀ ਨਹੀਂ ਘਟ ਰਿਹਾ। ਜਦੋਂ ਪਤਾ ਲੱਗੂਗਾ ਕਿ ਕਿੰਨਾ ਨੁਕਸਾਨ ਹੋ ਗਿਆ, ਮਦਦ ਉਦੋਂ ਮੰਗ ਲਾਂਗੇ।
ਜੀ।
ਪਰ PM ਸਾਹਿਬ ਦਾ ਫੋਨ ਆਇਆ, ਦੇਸ਼ ਦੇ ਪ੍ਰਧਾਨ ਮੰਤਰੀ ਨੇ, HM ਦਾ ਫੋਨ ਆਇਆ, PM ਸਾਹਿਬ ਦਾ ਫੋਨ ਆਇਆ।
ਜੀ।
ਧੰਨਵਾਦ ਕਿ ਉਹਨਾਂ ਨੇ ਮੈਂ ਪੁੱਛਿਆ ਕਿ ਪੰਜਾਬ ਦਾ ਕੀ ਹਾਲ ਹੈ। ਮੈਂ ਕਿਹਾ ਜੀ ਨੁਕਸਾਨ ਬਹੁਤ ਜ਼ਿਆਦਾ ਹੈ।
ਸਰ, ਅੱਖਾਂ 'ਚ ਹੰਝੂ ਆਇਆ ਜੀ ਅੱਜ ਤੁਹਾਡੀ ਗੱਲਬਾਤ ਸੁਣ ਕੇ।
ਹਰ ਸਾਲ ਡੁੱਬ ਜਾਂਦੇ ਹਾਂ, ਹਰ
ਮਾਨ ਸਾਹਿਬ, ਜਿਹੜੇ ਬੰਨ ਨੇ ਉਹ ਉਹਨਾਂ ਦਾ ਕੀ ਪੱਕੇ ਕੀਤੇ ਜਾਣਗੇ ਜਿਹੜੇ ਕਿ ਜਗ੍ਹਾ ਜਗ੍ਹਾ ਤੋਂ ਬਰੀਚ ਹੋ ਰਹੇ ਆ?
ਅੱਗੇ ਤੋਂ ਕਰਾਂਗੇ, ਇਹਦਾ ਨਾ ਲੋਕਾਂ ਨੂੰ ਪੁੱਛ ਕੇ ਕਰਾਂਗੇ।
ਮਾਨ ਸਾਹਿਬ, ਹਬੀਬ ਕੇ ਦਾ ਬੰਨ ਹੈ ਫਿਰੋਜ਼ਪੁਰ ਦਾ, ਉਹ ਬਹੁਤ ਜ਼ਿਆਦਾ ਕਮਜ਼ੋਰ ਹੈ, ਹਰ ਵਾਰੀ ਜਿਹੜੀ ਇਹ ਹਾਲਾਤ ਪੈਦਾ ਹੁੰਦੇ।
ਦੇਖੋ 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 ਦੇਖੋ, ਜਿਹੜੀ ਨਾ ਕਾਲਕਾ ਤੋਂ ਸ਼ਿਮਲੇ ਨੂੰ ਇੱਕ ਟ੍ਰੇਨ ਜਾਂਦੀ ਹੈ, ਛੋਟੀ ਟ੍ਰੇਨ ਹੈ ਉਹ ਅੰਗਰੇਜ਼ਾਂ ਨੇ ਬਣਾਈ ਸੀ। ਉਹ ਆਪ ਇੰਜੀਨੀਅਰਾਂ ਨੇ ਨਹੀਂ ਬਣਾਈ ਸੀ, ਉਹਨਾਂ ਨੇ ਆਜੜੀਆਂ ਨੂੰ ਪੁੱਛ-ਪੁੱਛ ਕੇ ਬਣਾਈ ਸੀ ਕਿ ਆਹ ਪਹਾੜ ਕਿੱਥੋਂ ਦੀ ਜਾਂਦਾ ਹੈ, ਕਿੱਥੇ। ਲੋਕਲ ਲੋਕਾਂ ਨੂੰ ਪੁੱਛ ਕੇ ਅਸੀਂ ਬੰਨ ਜਿਹੜੇ ਅਗਲੇ ਠੀਕ ਕਰਾਂਗੇ ਤਾਂ ਕਿ ਅਗਲੀ ਵਾਰ ਇਹਨਾਂ ਨੂੰ ਘਰ ਨਾ ਛੱਡਣਾ ਪਵੇ।
ਮਾਨ ਸਾਹਿਬ, ਰਾਜੋ ਕੇ ਗੱਟੀ, ਨਵੀਂ ਰਾਜੋ ਕੇ ਗੱਟੀ ਸਾਰੀ ਡੁੱਬੀ ਪਈ ਹੈ ਜੀ, ਆਸ-ਪਾਸ ਦੇ ਸਾਰੇ ਪਿੰਡ ਜਿਹੜੇ ਮਾਹੌਲ ਬੜਾ ਤਣਾਅਪੂਰਨ ਹੈ ਜੀ।
ਦੇਖੋ ਸਾਰੇ, ਮੈਂ ਕਿਹਾ ਜੀ ਸਾਡੇ ਸੰਗਰੂਰ ਚ ਹੁਣ ਘੱਗਰ ਤਾਂ ਚੜ ਗਿਆ। ਹੁਣ ਕੁਦਰਤ ਮੂਹਰੇ ਕੀ ਕਰੀਏ, ਕੁਦਰਤ ਹੈ ਜੀ, ਕੀ ਕਰੀਏ।
ਮਾਨ ਸਾਹਿਬ, ਸੈਂਟਰ ਗਵਰਨਮੈਂਟ ਵੱਲੋਂ ਜਿਹੜਾ ਪੰਜਾਬ ਦੇ ਨਾਲ ਮਤਰੇਈ ਮਾਂ ਵਰਗਾ ਸਲੂਕ ਕੀਤਾ ਜਾ ਰਿਹਾ।
ਨਹੀਂ, ਮੈਂ ਇਹ ਨਹੀਂ ਕਹਿੰਦਾ ਕਿ ਮਤਰੇਈ ਮਾਂ, ਉਹਨਾਂ ਨੇ ਫੋਨ ਕੀਤਾ, ਮੈਂ ਉਦੋਂ ਦੱਸੂਗਾ ਕਿ ਕਿੰਨਾ ਕੁ ਨੁਕਸਾਨ ਹੋ ਗਿਆ। ਜੋ ਉਹਨਾਂ ਨੇ ਕਰਨਾ ਹੋਇਆ ਹੈਲਪ ਕਰ ਦੇਣ, ਨਹੀਂ ਤਾਂ ਕੋਈ ਗੱਲ ਨਹੀਂ, ਪੰਜਾਬ ਆਪਣਾ ਹੱਕ ਹੀ ਮੰਗਦਾ।
ਕੋਈ ਅਨਾਉਂਸ ਕੀਤਾ ਗਿਆ ਕੋਈ ਕੀ?
ਨਹੀਂ, ਅਜੇ ਨਹੀਂ।
ਮਾਨ ਸਾਹਿਬ, ਕੱਚੀਆਂ ਜ਼ਮੀਨਾਂ ਦੇ ਉੱਪਰ ਕੁਝ ਬੋਲੋ ਜੀ। ਇੱਥੇ ਦੇ ਜਿਹੜੇ ਲੋਕਾਂ ਨੂੰ ਮੁਆਵਜ਼ਾ ਨਹੀਂ ਮਿਲ ਰਿਹਾ, ਜਿਨ੍ਹਾਂ ਦੇ ਪਾਣੀ ਆ ਗਏ, ਉਹਨਾਂ ਕੱਚੀਆਂ ਜ਼ਮੀਨਾਂ ਜਿਹੜੀਆਂ ਚੋਰੀਆਂ ਜਿਹੜੀਆਂ ਟੁੱਟ ਗਈਆਂ।
ਨਹੀਂ, ਦੇਵਾਂਗੇ, ਦੇਵਾਂਗੇ ਸਾਰਿਆਂ ਨੂੰ, ਸਾਰਿਆਂ ਨੂੰ, ਸਾਰਿਆਂ ਨੂੰ।
ਐਮਐਲਏ ਪਠਾਨ ਮਾਜਰਾ ਤੇ ਕਾਰਵਾਈ ਹੋਈ ਹੈ।
ਤਾਂ ਬਿਲਕੁਲ ਪੰਜਾਬ ਦੇ ਮੁੱਖ ਮੰਤਰੀ ਆ ਔਰ ਉਹਨਾਂ ਨੇ ਆ ਭੈਣ ਹੈਗੀ ਆ ਜਿਸ ਨਾਲ ਉਹਦੇ ਦੁੱਖੜੇ ਸੁਣੇ ਤਾਂ ਮਾਨ ਸਾਹਿਬ ਦੀਆਂ ਅੱਖਾਂ ਦੇ ਵਿੱਚ ਵੀ ਅੱਥਰੂ ਆ ਗਏ ਸੀਗੇ। ਤਾਂ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਵੇਲੇ ਅਗਨ ਬੋਟ ਦੇ ਵਿੱਚ ਬੈਠ ਕੇ ਹੁਣ ਜਿਹੜੇ ਸਰਹੱਦੀ ਪਿੰਡ ਨੇ, ਜਿਹੜੇ ਲੋਕ ਡੁੱਬੇ ਹੋਏ ਨੇ, ਤਾਂ ਉਹਨਾਂ ਲੋਕਾਂ ਦੇ ਨਾਲ ਜਿਹੜੇ ਉੱਥੇ ਜਾ ਕੇ ਗੱਲਬਾਤ ਕਰਨਗੇ, ਕਿਉਂਕਿ ਇਹਨਾਂ ਪਿੰਡਾਂ ਦੇ ਵਿੱਚ ਵੀ ਜਿਹੜੇ ਬਹੁਤ ਲੋਕ ਨੇ ਜਿਹੜੇ ਅਜੇ ਵੀ ਪਿੰਡਾਂ ਦੇ ਵਿੱਚ ਫਸੇ ਹੋਏ ਨੇ। ਤਾਂ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਮੁੱਖ ਮੰਤਰੀ ਇਸ ਵੇਲੇ ਅਗਨ ਬੋਟ ਦੇ ਵਿੱਚ ਜਿਹੜੇ ਉਹ ਬੈਠਣ ਲੱਗੇ ਆ। ਤਾਂ ਇਸ ਅਗਨ ਬੋਟ ਦੇ ਵਿੱਚ ਬੈਠ ਕੇ ਜਿਹੜੇ ਜਿੰਨੇ ਵੀ ਗੱਟੀ ਰਾਜੋਕੇ ਦੇ ਪਿੰਡ ਨੇ ਜਾਂ ਵੱਖ-ਵੱਖ ਟਾਹਣੀਆਂ ਨੇ, ਇਸ ਦੇ ਨਾਲ ਹੀ ਅਗਲੇ ਪਾਸੇ ਟੇਂਡੀ ਵਾਲਾ ਹੈਗਾ, ਔਰ ਇੱਥੋਂ ਦੇ ਲੋਕਾਂ ਨੂੰ ਹੜ੍ਹਾਂ ਦੀ ਮਾਰ ਵੀ ਵੱਜੀ ਆ, ਤਾਂ ਜੰਗਾਂ ਦੀ ਜਿਹੜੀ ਮਾਰ ਵੀ ਹੈ ਇਹਨਾਂ ਲੋਕਾਂ ਨੇ ਆਪਣੇ ਪਿੰਡੇ ਤੇ ਸਹੀ ਹੈ। ਤੇ ਅੱਜ ਇੱਥੋਂ ਦੇ ਲੋਕਾਂ ਦੇ ਜਿਹੜੇ ਹਾਲਾਤ ਨੇ ਉਹ ਤਾਂ ਬਦ ਤੋਂ ਬਦਤਰ ਬਣੇ ਹੋਏ ਨੇ। ਤਾਂ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਪੰਜਾਬ ਦੇ ਮੁੱਖ ਮੰਤਰੀ ਫਿਰੋਜ਼ਪੁਰ ਦੇ ਸਰਹੱਦੀ ਪਿੰਡ ਗੱਟੀ ਰਾਜੋਕੇ ਦੇ ਵਿੱਚ ਜਿਹੜੇ ਉਹ ਪਹੁੰਚੇ ਹੋਏ ਨੇ। ਉੱਥੋਂ ਉਹਨਾਂ ਨਾਲ ਲੋਕਾਂ ਨਾਲ ਵੀ ਗੱਲਬਾਤ ਕਰਨਗੇ, ਤਾਂ ਜਿਹੜੇ ਇੱਥੋਂ ਦੇ ਦੁੱਖੜੇ ਨੇ ਲੋਕਾਂ ਦੇ ਉਹ ਵੀ ਮੁੱਖ ਮੰਤਰੀ ਪੰਜਾਬ ਵੱਲੋਂ ਸੁਣੇ ਜਾਣਗੇ। ਤਾਂ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਪੰਜਾਬ ਦੇ ਮੁੱਖ ਮੰਤਰੀ ਖੁਦ ਅਗਨ ਬੋਟ ਬੇੜੇ ਦੇ ਵਿੱਚ ਬੈਠ ਕੇ ਤਾਂ ਇਸ ਸਰਹੱਦ ਦਾ ਜਿਹੜੇ ਇਸ ਸਰਹੱਦੀ ਪਿੰਡਾਂ ਦਾ ਦੌਰਾ ਕਰਨਗੇ, ਤਾਂ ਲੋਕਾਂ ਦੀਆਂ ਵੀ ਮੁਸ਼ਕਲਾਂ ਸੁਣਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਦੇ ਨਾਲ ਹੀ ਬਿਲਕੁਲ ਪਾਕਿਸਤਾਨ ਦੀ ਜਿਹੜੀ ਸਰਹੱਦ ਲੱਗਦੀ ਹੈ ਔਰ ਇਹ ਭਾਰਤ ਦਾ ਅਖੀਰਲਾ ਪਿੰਡ ਆ ਗੱਟੀ ਰਾਜੋਕੇ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਅੱਜ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਵਿੱਚ ਤੁਸੀਂ ਦੇਖੋ ਕਿ ਅੱਜ ਜਿਹੜੇ ਲੋਕ ਨੇ ਉਹਨਾਂ ਦੀ ਬੜੀ ਉਡੀਕ ਸੀ, ਕਿਉਂਕਿ ਇਹ ਸਾਰਾ ਸਰਹੱਦੀ ਏਰੀਆ ਔਰ ਜਿਹੜਾ ਪਾਣੀ ਦੇ ਵਿੱਚ ਡੁੱਬਿਆ ਹੋਇਆ, ਔਰ ਇਹਨਾਂ ਲੋਕਾਂ ਦੀ ਬਹੁਤ ਵੱਡੀ ਉਡੀਕ ਸੀਗੀ ਕਿ ਪੰਜਾਬ ਦੇ ਮੁੱਖ ਮੰਤਰੀ ਇਸ ਇਲਾਕੇ ਦੇ ਵਿੱਚ ਆਉਣ ਔਰ ਉਹਨਾਂ ਦੀਆਂ ਜਿੰਨੀਆਂ ਵੀ ਮੁਸ਼ਕਲਾਂ ਉਹ ਸੁਣਨ, ਕਿਉਂਕਿ ਮੰਗ ਸੀ ਜਿਹੜੀ ਇਹਨਾਂ ਲੋਕਾਂ ਦੀ ਸਭ ਤੋਂ ਵੱਡੀ ਉਹ ਇਹ ਸੀ ਕਿ ਸਰਹੱਦੀ ਪਿੰਡ ਨੇ ਜਿਹੜੇ ਸਰਹੱਦੀ ਇਲਾਕੇ ਨੇ ਉਹਨਾਂ ਦੀਆਂ ਜ਼ਮੀਨਾਂ ਕੱਚੀਆਂ ਨੇ, ਤਾਂ ਉਹਨਾਂ ਜ਼ਮੀਨਾਂ ਨੂੰ ਪੱਕਿਆਂ ਕੀਤਾ ਜਾਵੇ। ਇਵੇਂ ਕਿ ਜਿਹੜੇ ਰਾਹਤ ਕੈਂਪ ਦੇ ਵਿੱਚ ਲੋਕ ਸੀ, ਉਹ ਇਹ ਕਹਿ ਰਹੇ ਸੀ ਕਿ ਜਿਹੜੇ ਉਹਨਾਂ ਨੂੰ ਮੁਆਵਜ਼ਾ ਤੱਕ ਨਹੀਂ ਜਿਹੜਾ ਉਹ ਮਿਲਦਾ, ਕਿਉਂਕਿ ਔਰ ਇਸ ਦੇ ਨਾਲ ਹੀ ਇਹ ਵੀ ਇੱਕ ਮੰਗ ਸੀ ਕਿ ਉਹਨਾਂ ਨੂੰ 5-5 ਮਰਲੇ ਦੇ ਜਿਹੜੇ ਪਲਾਟ ਆ ਉਹ ਹੋਰ ਕਿਤੇ ਬਣਾ ਕੇ ਦਿੱਤੇ ਜਾਣ। ਤਾਂ ਤਸਵੀਰਾਂ ਵਿੱਚ ਤੁਸੀਂ ਕਲੀਅਰ ਦੇਖ ਸਕਦੇ ਹੋ ਕਿ ਇਸ ਵੇਲੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਗਨ ਬੋਟ 'ਚ ਬੈਠ ਕੇ, ਆਰਮੀ ਦੀ ਬੋਟ ਜਿਹੜੀ ਉਹਦੇ ਵਿੱਚ ਬੈਠ ਕੇ ਹੁਣ ਇਹ ਸਾਰੇ ਇਲਾਕੇ ਦਾ ਦੌਰਾ ਕਰਨਗੇ। ਤਾਂ ਚਾਰ ਚੁਫੇਰੇ ਪਾਣੀ ਹੀ ਪਾਣੀ ਆ, ਸਤਲੁਜ ਦਰਿਆ ਜਿਹੜਾ ਉਹ ਇਹਨਾਂ ਪਿੰਡਾਂ ਦੇ ਵਿੱਚ ਮਾਰ ਕਰਦਾ ਨਜ਼ਰ ਆ ਰਿਹਾ। ਪਾਣੀ ਵੀ ਜਿਹੜਾ ਅੱਗੇ ਨਾਲੋਂ ਕਾਫੀ ਵੱਧ ਚੁੱਕਾ। ਤਾਂ ਇਹ ਮੁੱਖ ਮੰਤਰੀ ਪੰਜਾਬ ਅੱਜ ਹੜ੍ਹ ਪੀੜਤ ਇਲਾਕੇ ਦਾ ਉਹ ਦੌਰਾ ਕਰਨਗੇ, ਹੜ੍ਹ ਪੀੜਤ ਇਲਾਕੇ ਦੇ ਲੋਕਾਂ ਨਾਲ ਵੀ ਜਿਹੜੀ ਆ ਉਹ ਗੱਲਬਾਤ ਕਰਨਗੇ। ਤਾਂ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਲੀਅਰ ਕਿ ਜਿਸ ਤਰ੍ਹਾਂ ਆਪਾਂ ਗੱਲ ਕਰਦੇ ਹਾਂ ਕਿ ਅੱਜ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਗਨ ਬੋਟ ਦੇ ਵਿੱਚ ਬੈਠ ਕੇ ਜਿਹੜਾ ਉਹ ਦੌਰਾ ਕਰ ਰਹੇ ਨੇ। ਤਾਂ ਇਹ ਸਰਹੱਦੀ ਪਿੰਡ ਗੱਟੀ ਰਾਜੋਕੇ ਆ ਔਰ ਇਸ ਗੱਟੀ ਰਾਜੋਕੇ ਦੇ ਵਿੱਚ ਉਹ ਜਾਣਗੇ। ਔਰ ਤੁਸੀਂ ਉਹ ਬਿਲਕੁਲ ਸਾਹਮਣੇ ਤਸਵੀਰਾਂ ਤੁਹਾਨੂੰ ਦਿਖਾਉਣੀ ਆ, ਬਿਲਕੁਲ ਸਾਹਮਣੇ, ਕਿ ਪੰਜਾਬ ਦੇ ਮੁੱਖ ਮੰਤਰੀ ਦੀ ਵੇਟ ਵਿੱਚ ਇਹ ਲੋਕ ਜਿਹੜੇ ਨੇ ਕਿਸ ਤਰ੍ਹਾਂ ਛੱਤਾਂ ਦੇ ਉੱਪਰ ਚੜ੍ਹ ਕੇ ਉਹਨਾਂ ਵੱਲੋਂ ਉਡੀਕ ਕੀਤੀ ਜਾ ਰਹੀ ਆ। ਤਾਂ ਦੂਰ ਤੱਕ ਜਿਹੜੀਆਂ ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ ਕਿਸ ਤਰ੍ਹਾਂ ਇਸ ਸਰਹੱਦੀ ਇਲਾਕੇ ਦੇ ਪਿੰਡਾਂ ਨੂੰ, ਪੰਜਾਬ ਦੇ ਪਿੰਡਾਂ ਦੇ ਲੋਕ ਸੀ, ਉਹਨਾਂ ਨੂੰ ਕਿੰਨੀ ਵੱਡੀ ਉਡੀਕ ਸੀਗੀ ਕਿ ਪੰਜਾਬ ਦੇ ਮੁੱਖ ਮੰਤਰੀ ਸਰ ਪਿੰਡਾਂ ਦੇ ਵਿੱਚ ਆਉਣਗੇ, ਉਹਨਾਂ ਦੇ ਘਰਾਂ ਦੇ ਵਿੱਚ ਆਉਣਗੇ।